ਰਾਮਨਵਮੀ ਉਤਸਵ ਕਮੇਟੀ ਵੱਲੋਂ ਛੇ ਅਪ੍ਰੈਲ ਨੂੰ ਨਿਕਲਣ ਵਾਲੀ ਸ਼ੋਭਾ ਯਾਤਰਾ ਦੇ ਸਬੰਧ ਦੇ ਵਿੱਚ ਜੋ ਅੱਜ ਅ, ਪੰਜਾਬ ਕੇਸਰੀ ਦੇ ਮੀਟਿੰਗ ਹਾਲ ਦੇ ਵਿੱਚ ਸੰਚਾਲਕ ਮੀਟਿੰਗ ਕੀਤੀ ਗਈ ਹੈ,
ਪੰਜਾਬ ਸਰਕਾਰ ਨੇ ਸਕੂਲ ਪ੍ਰਿੰਸੀਪਲ ਦੇ ਉੱਤੇ ਜੋ ਕੰਮ ਦਾ ਜ਼ਿਆਦਾ ਬੋਝ ਸੀ, ਉਸ ਬੋਝ ਨੂੰ ਘੱਟ ਕਰਨ ਵਾਸਤੇ ਸਕੂਲ ਕੈਂਪਸ ਮੈਨੇਜਰ ਦੀ ਜਿਹੜੀਆਂ ਪੋਸਟਾਂ ਸੀ, ਇਹ ਸਕੂਲਾਂ ਵਿੱਚ ਦਿੱਤੀਆਂ ਨੇ, ਜਿਵੇਂ ਕਿ ਗਰਾਊਂਡ ਦੀ ਸਫਾਈ, ਗਰਾਊਂਡਾਂ ਦੇ ਵਿੱਚ ਪਾਣੀ ਦਾ ਪ੍ਰਬੰਧ ਕਰਨਾ, ਬੱਚਿਆਂ ਵਾਸਤੇ ਪਾਣੀ ਦਾ ਪ੍ਰਬੰਧ ਕਰਨਾ, ਟਾਇਲਟਸ ਦੇਖਣੇ, ਮਿਡ ਡੇ ਮੀਲ ਚੈੱਕ ਕਰਨਾ।
ਸਕੂਲ ਵਿੱਚ ਵਿਦਿਆਰਥੀਆਂ ਦੀ ਗਿਣਤੀ ਕਾਫੀ ਜ਼ਿਆਦਾ ਹੈ, ਚੌਵੀ ਸੌ ਦੇ ਕਰੀਬ ਬੱਚੇ ਹਨ ਔਰ ਐਕੈਡੈਮਿਕਸ, ਕੋ ਕਰਿਕੂਲਰਸ ਦੇ ਨਾਲ ਨਾਲ ਸਾਰੀ ਬਿਲਡਿੰਗ ਨੂੰ ਮੈਨੇਜ ਕਰਨਾ ਆਪਣੇ ਆਪ ਦੇ ਵਿੱਚ ਇੱਕ ਚੈਲੰਜਿੰਗ ਟਾਸਕ ਹੈ। ਸੋ ਕੈਂਪਸ ਮੈਨੇਜਰ ਦੀ ਸਪੋਰਟ ਦੇ ਨਾਲ ਬਹੁਤ ਸਾਰੇ ਕੰਮ ਬੜੇ ਆਰਾਮ ਨਾਲ ਹੋ ਜਾਂਦੇ ਨੇ ਤੇ ਟੀਚਰਸ ਨੂੰ ਆਪਣੀ ਟੀਚਿੰਗ ਦੇ ਵਿੱਚੋਂ ਟਾਈਮ ਕੱਢ ਕੇ ਟਾਈਮ ਵੇਸਟ ਨਹੀਂ ਕਰਨਾ ਪੈਂਦਾ।
ਕਿਹੜੇ ਬੰਦੇ ਨੇ ਸਕੂਲ ਵਿੱਚ ਐਂਟਰ ਕਰਨਾ, ਕਿਸ ਕੰਮ ਲਈ ਐਂਟਰ ਹੋਣਾ, ਤੇ ਉਹ ਕੰਮ ਜਿਹੜਾ ਆ ਉਹ ਦਰਜ ਕੀਤਾ ਜਾਂਦਾ ਹੈ, ਤੇ ਸਿਕਿਉਰਿਟੀ ਗਾਰਡ ਜਿਹੜੇ ਆ ਬੜੀ ਤਨਦੇਹੀ ਦੇ ਨਾਲ ਇਹ ਸਾਰਾ ਕੰਮ ਕਰ ਰਹੇ ਆ।
ਕੈਂਪਸ ਮੈਨੇਜਰ ਪੜ੍ਹਾਈ ਤੋਂ ਬਿਨਾਂ ਬਾਕੀ ਸਾਰਾ ਕੰਮ ਕੈਂਪਸ ਮੈਨੇਜਰ ਦੇਖਣਗੇ। ਹੈਡਮਾਸਟਰ ਸਾਹਿਬ ਦਾ ਧਿਆਨ, ਸਾਰਾ ਧਿਆਨ ਆਪਣੇ ਟੀਚਰਾਂ ਨਾਲ ਮਿਲ ਕੇ ਪੜ੍ਹਾਈ ਕਰਾਉਣ ਤੇ ਹੋਊਗਾ।
ਜਿਸ ਦੇ ਵਿੱਚ ਰਾਮਨਵਮੀ ਦੀ ਸ਼ੋਭਾ ਯਾਤਰਾ ਦੇ ਵਿੱਚ ਜੋ ਸੇਵਾ ਰਾਮ ਭਗਤਾਂ ਵੱਲੋਂ ਸੇਵਾ ਕੀਤੀ ਜਾਂਦੀ ਹੈ, ਅ, ਝਾਕੀਆਂ ਦੀ ਡਿਊਟੀ ਜੋ ਨਿਭਾਈ ਜਾਂਦੀ ਹੈ, ਸੜਕਾਂ ਦੇ ਉੱਤੇ ਜੋ ਝਾਕੀਆਂ ਲਗਾਈਆਂ ਜਾਂਦ ਝਾਕੀਆਂ ਨਿਕਲਦੀਆਂ, ਉਸ ਨੂੰ ਟ੍ਰੈਫਿਕ ਦੀ ਪ੍ਰੋਬਲਮ ਨਾ ਆਵੇ, ਉਹਦੇ ਸੰਬੰਧ ਦੇ ਵਿੱਚ ਅੱਜ ਸੰਚਾਲਕ ਮੀਟਿੰਗ ਕੀਤੀ ਗਈ ਹੈ। ਸਾਡੇ ਨਾਲ ਸੁਦੇਸ਼ ਵਿਜ ਜੀ ਹੈ, ਜੋ ਸੰਚਾਲਕ ਕਮੇਟੀ ਦੇ ਮੇਨ ਇੰਚਾਰਜ ਹੈ। ਅ, ਸੁਦੇਸ਼ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੀਟਿੰਗ ਕੀਤੀ ਗਈ ਹੈ ਰਾਮਨਵਮੀ ਦੀ ਸ਼ੋਭਾ ਯਾਤਰਾ ਸੰਬੰਧ ਵਿੱਚ, ਸੰਚਾਲਕ ਦੇ ਬਾਰੇ ਵਿਚਾਰ ਸਾਂਝੇ ਕੀਤੇ ਗਏ, ਉਹਨਾਂ ਕੋਲੋਂ ਮੁਸ਼ਕਲਾਂ ਪੁੱਛੀਆਂ ਗਈਆਂ, ਉਸ ਦੀਆਂ ਮੁਸ਼ਕਲਾਂ ਦਾ ਕਿਹੜਾ ਹੱਲ ਹੈ ਮੌਕੇ ਤੇ ਵੀ ਕਰ ਦਿੱਤਾ ਗਿਆ।
ਹਰ ਸਾਲ ਦੀ ਤਰ੍ਹਾਂ ਬਹੁਤ ਭਵਯ ਔਰ ਵਿਸ਼ਾਲ ਸ਼ੋਭਾ ਯਾਤਰਾ ਆਦਰਨੀय ਸ਼੍ਰੀ ਵਿਜੇ ਚੋਪੜਾ ਜੀ, ਸਾਡੇ ਮੁੱਖ ਸੰਪਾਦਕ ਹਿੰਦ ਸਮਾਚਾਰ ਗਰੁੱਪ ਦੇ, ਔਰ ਉਹਨਾਂ ਦੇ ਸੁਪੁੱਤਰ ਅਵਿਨਾਸ਼ ਚੋਪੜਾ ਜੀ, ਅਮਿਤ ਚੋਪੜਾ ਜੀ, ਉਹਨਾਂ ਦਾ ਸਾਰਾ ਸਮੁੱਚਾ ਪਰਿਵਾਰ, ਉਹਨਾਂ ਦੀ ਰਹਿਨਮਾਈ ਦੇ ਵਿੱਚ ਇਹ ਸ਼ੋਭਾ ਯਾਤਰਾ ਪ੍ਰਭੂ ਰਾਮ ਦੀ ਕਿਰਪਾ ਨਾਲ, ਉਹਨਾਂ ਦੀ ਆਸ਼ੀਰਵਾਦ ਦੇ ਨਾਲ ਅਸੀਂ ਸਾਰੇ ਸਮਾਜ ਜਿੰਨੇ ਵੀ ਸੰਚਾਲਨ ਕਮੇਟੀ ਦੇ ਮੈਂਬਰ ਹੈ ਜਾਂ ਉਹਨਾਂ ਦੇ ਆਰਗੇਨਾਈਜ਼ਰ ਹੈ, ਸਾਰੇ ਹੀ ਅੱਜ ਵਿਚਾਰ ਕਰਨ ਲਈ ਇਕੱਠੇ ਹੋਏ ਸੀ ਹਰ ਸਾਲ ਦੀ ਤਰ੍ਹਾਂ, ਕਿਉਂਕਿ ਇਸ ਸਾਲ ਕੁਝ ਤਬਦੀਲੀਆਂ ਹੋਰ ਕਰਨ ਦੀ ਸਾਡੀ ਪਲੈਨਿੰਗ ਸੀਗੀ। ਅਸੀਂ ਸੁਝਾਅ ਮੰਗੇ, ਉਹ 'ਚ ਸਾਨੂੰ ਸੁਝਾਅ ਆਏ ਹੈ, ਕੁਝ ਅਸੀਂ ਚੇਂਜਸ ਕਰ ਰਹੇ ਹਾਂ, ਜਿਹਦੇ ਨਾਲ ਜਿਹੜੀਆਂ ਸਟੇਜਾਂ ਕੁਝ ਤੰਗ ਬਾਜ਼ਾਰਾਂ ਦੇ ਵਿੱਚ ਸੜਕ ਦੇ ਵਿੱਚ ਲੱਗਦੀਆਂ ਜਾਂ ਇੱਕ ਦੂਜੇ ਦੇ ਆਹਮਣੇ ਸਾਹਮਣੇ ਲੱਗ ਜਾਂਦੀਆਂ, ਉਹਦੇ ਨਾਲ ਫਿਰ ਵੱਡੀਆਂ ਝਾਂਕੀਆਂ ਨੂੰ ਬਹੁਤ ਮੁ- ਦਿੱਕਤ ਆਉਂਦੀ ਹੈ ਨਿਕਲਣ ਦੇ ਵਿੱਚ ਔਰ ਉੱਥੇ ਭੀੜ ਬਣ ਜਾਂਦੀ ਹੈ, ਜਿਹਦੇ ਨਾਲ ਡਰ ਲੱਗਦਾ ਕੋਈ ਕਿਸੇ ਦਾ ਕੋਈ ਕਿਸੇ ਤਰ੍ਹਾਂ ਦੀ ਦੁਰਘਟਨਾ ਨਾ ਹੋ ਜਾਵੇ, ਕਿਸੇ ਤਰ੍ਹਾਂ ਦਾ ਕੋਈ ਜ਼ਖਮੀ ਨਾ ਹੋ ਜਾਵੇ, ਕਿਉਂਕਿ ਜਦੋਂ ਝਾਕੀ ਲੱਗਦੀ ਆ ਭੀੜ ਬਹੁਤ ਹੁੰਦੀ ਆ ਆਹਮਣੇ ਸਾਹਮਣੇ ਸਟੇਜਾਂ 'ਤੇ। ਅਤੇ ਇਸ ਕਰਕੇ ਉਹ ਸਾਰੀਆਂ ਚੀਜ਼ਾਂ ਨੂੰ ਗੌਰ ਕੀਤਾ ਗਿਆ ਅਤੇ ਅਪੀਲ ਕੀਤੀ ਗਈ ਆ ਸਾਰਿਆਂ ਨੂੰ, ਜਿਹੜੇ ਸਾਡੇ ਲੰਗਰ ਕਮੇਟੀਆਂ ਵਾਲੇ ਜਾਂ ਜਿਹੜੇ ਸਮਾ ਆਪਣਾ ਸਟੇਜ ਲਗਾਉਂਦੇ ਆ, ਸਮਾ ਨਹੀਂ ਉਹਦਾ ਧਾਰਮਿਕ ਸਟੇਜਾਂ ਲਗਾਉਂਦੇ ਆ, ਸਨਮਾਨ ਸਮਾਰੋਹ ਕਰਨ ਲਈ ਆਈਆਂ ਹੋਈਆਂ ਸੰਗਤਾਂ ਦਾ ਸਨਮਾਨ ਕਰਨ ਲਈ ਸਟੇਜਾਂ ਲੱਗਦੀਆਂ ਵਾ, ਉਹਨਾਂ ਲਈ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਇੱਕ ਤਾਂ ਕੰਪੈਕਟ ਸਟੇਜਾਂ ਲਗਾਓ, ਸੜਕ ਦੇ ਵਿੱਚ ਨਾ ਆਓ, ਸੜਕ ਦੇ ਨਾਲ ਨਾਲ ਲੰਬੀ ਸਟੇਜ ਲਗਾ ਲਓ, ਸਟੇਜ ਦੇ ਵਿੱਚ ਨਾ ਆਓ, ਸੜਕ ਸਟੇਜ ਨੂੰ ਥੋੜ੍ਹਾ ਲੰਬਾ ਕਰ ਲਓ, ਵਰਟੀਕਲ ਸਾਈਜ਼ 'ਚ ਕਰ ਲਓ, ਹੋਰੀਜੈਂਟਲ ਨਾ ਕਰੋ। ਸੋ ਇਸ ਕਰਕੇ ਅਸੀਂ ਅੱਜ ਇਹੀ ਬੇਨਤੀ ਕਰਨ ਲਈ ਅੱਜ ਸਾਰੇ ਇਕੱਠੇ ਹੋਏ ਆ। ਸਾਡੇ ਸੱਤਰ ਅੱਸੀ ਮੁੰਡਿਆਂ ਦਾ ਜੋ ਨੌਜਵਾਨ ਹੈ, ਹੁਣ ਤਾਂ ਬਜ਼ੁਰਗ ਵੀ ਵਿੱਚ ਹੋ ਗਏ, ਉਹ ਨੌਜਵਾਨ ਜਿਹੜੇ ਪੱਚੀ ਪੱਚੀ ਸਾਲ ਤੋਂ ਇਸ ਸੰਚਾਲਨ ਕਮੇਟੀ ਦੇ ਮੈਂਬਰ, ਸੈਗਮੈਂਟ ਇੰਚਾਰਜ, ਸਾਡੇ ਸਤਾਰਾਂ ਸੈਗਮੈਂਟ ਇੰਚਾਰਜ ਬਣੇ ਬਣਾਏ ਆ ਸੈਗਮੈਂਟ, ਔਰ ਸਤਾਰਾਂ ਦੇ ਉੱਤੇ ਹੀ ਸੈਗਮੈਂਟ ਇੰਚਾਰਜ ਸਤਾਰਾਂ ਹੈ, ਉਹਨਾਂ ਦੇ ਨਾਲ ਪੰਜ ਪੰਜ ਅੱਗੇ ਇੱਕ ਮੈਂਬਰ ਹੈ ਉਹਨਾਂ ਦੇ ਸਹਾਇਕ, ਉਹ ਸਾਰੇ ਡਿਊਟੀ ਦਿੰਦੇ ਆ। ਕੋਈ ਦੋ ਜਣੇ ਥੱਕ ਜਾਂਦੇ ਆ, ਕੋਈ ਦੋ ਜਣੇ ਪਾਣੀ ਜਾਂ ਵਾਸ਼ਰੂਮ ਜਾਣਾ ਹੁੰਦਾ, ਉਹਨਾਂ ਦੀ ਆਲਟਰਨੇਟਿਵ ਅਰੇਂਜਮੈਂਟ ਅਸੀਂ ਕੀਤੇ ਆ। ਤੋ ਉਹ ਸਾਰੇ ਵੀਰ ਉੱਥੇ ਖੜ੍ਹੇ ਆ, ਸਾਰੀ ਸ਼ੋਭਾ ਯਾਤਰਾ ਨੂੰ ਹਰ ਤਰ੍ਹਾਂ ਹਰ ਸਾਲ ਨਿਭਾਉਂਦੇ ਆ। ਅੰਧੇਰਾ ਵੀ ਹੋ ਜਾਂਦਾ ਵਾ, ਉਸ ਦੇ ਵਿੱਚ ਅਸੀਂ ਗੈਰ ਸਮਾਜਿਕ ਤੱਤਵ ਜਿਹੜੇ ਹੈਗੇ ਆ ਉਹਨਾਂ ਦੇ ਉੱਤੇ ਵੀ ਨਿਗਾਹ ਰੱਖਦੇ ਆ। ਆਪਣੇ ਸਾਰੇ ਭਰਾਵਾਂ ਨੂੰ ਦੱਸਿਆ ਵਾ ਕਿ ਕਿਸੇ ਤਰ੍ਹਾਂ ਦੀ ਕੋਈ ਘਟਨਾ ਅੱਜ ਤੱਕ ਤਾਂ ਨਹੀਂ ਹੋਈ ਹੈ, ਕੋਈ ਜੇਬ ਕਤਰੇ ਜਾਂ ਮੋਬਾਈਲ ਸਨੈਚ ਕਰਨ ਵਾਲੇ ਇਹੋ ਜਿਹੇ ਲੋਕ ਵੀ ਵਿੱਚ ਆਏ ਹੁੰਦੇ ਆ, ਉਹਨਾਂ ਸਾਰਿਆਂ ਦੇ ਲਈ ਅਸੀਂ ਧਿਆਨ ਰੱਖਿਆ ਵਾ। ਔਰ ਸਾਡੇ ਮੁੰਡੇ ਜਿਹੜੇ ਹੁੰਦੇ ਇਹ ਖਾਸ ਤੌਰ 'ਤੇ ਇਹ ਧਿਆਨ ਰੱਖਦੇ ਆ ਕਿ ਕਿਸੇ ਮਾਂ ਭੈਣ ਦੇ ਨਾਲ ਜਾਂ ਕੋਈ ਕਿਸੇ ਦੇ ਚੇਨ ਸਨੇਚ ਨਾ ਕਰ ਲਵੇ, ਕੋਈ ਕਿਸੇ ਤਰ੍ਹਾਂ ਦਾ ਕੋਈ ਉਹਦਾ ਮਾਲੀ ਨੁਕਸਾਨ ਨਾ ਕਰ ਜਾਵੇ, ਪਰਸ ਵਗੈਰਾ, ਮੋਬਾਈਲ ਵਗੈਰਾ। ਸਟੇਜਾਂ ਤੋਂ ਅਪੀਲਾਂ ਵੀ ਕਰਾਈ ਦੀਆਂ ਕਿ ਆਪਣੇ ਆਪਣੇ ਮੋਬਾਈਲ ਔਰ ਪਰਸ ਦਾ ਧਿਆਨ ਜ਼ਰੂਰ ਰੱਖੋ। ਇਹ ਜੈਂਟਸ ਲਈ ਵੀ ਹੈ, ਲੇਡੀਜ਼ ਲਈ ਵੀ ਹੈ। ਸੋ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੂਰੀ ਪ੍ਰਭੂ ਰਾਮ ਦੀ ਕਿਰਪਾ ਨਾਲ, ਹਨੂੰਮਾਨ ਜੀ ਦੀ ਕਿਰਪਾ ਨਾਲ, ਮਾਤਾ ਸੀਤਾ ਦੇ ਆਸ਼ੀਰਵਾਦ ਨਾਲ ਪੂਰੀ ਤਨਦੇਹੀ ਨਾਲ ਡਿਊਟੀ ਦੇਣ ਲਈ ਤਿਆਰ ਹਾਂ ਔਰ ਸਾਰਿਆਂ ਨੂੰ ਸਵਾਗਤ ਕਰਨ ਲਈ ਵੀ ਤਿਆਰ ਹਾਂ। ਸਾਰਿਆਂ ਦਾ ਉੱਥੇ welcome ਕਰਾਂਗੇ, ਸਾਰਿਆਂ ਨੂੰ ਅਭਿਨੰਦਨ ਕਰਦੇ ਹਾਂ ਔਰ ਅਪੀਲ ਵੀ ਕਰਦੇ ਹਾਂ ਕਿ ਹਰ ਸਾਲ ਦੀ ਤਰ੍ਹਾਂ ਵੱਧ ਚੜ੍ਹ ਕਰ ਇਸ ਵਾਰੀ ਵੀ ਸ਼ੋਭਾ ਯਾਤਰਾ 'ਚ ਹਿੱਸਾ ਲਓ, ਸੁੰਦਰ ਝਾਂਕੀਆਂ ਲੈ ਕੇ ਆਓ। ਔਰ ਲੰਗਰ ਕਮੇਟੀਆਂ ਵੀ ਜਿਹੜੀ ਹਰ ਸਾਲ ਹੀ ਅੱਗੇ ਹਰ ਵਾਰੀ ਅਸੀਂ ਦੇਖਦੇ ਹਾਂ ਕਿ ਲੰਗਰ ਕਮੇਟੀਆਂ 'ਚ ਇਜ਼ਾਫਾ ਹੋ ਰਿਹਾ, ਸਨਮਾਨ ਸਮਾਰੋਹ ਕਮੇਟੀਆਂ 'ਚ ਇਜ਼ਾਫਾ ਹੋ ਰਿਹਾ, ਸਟੇਜਾਂ ਵੱਧਦੀਆਂ ਵੱਧਦੀਆਂ ਜਾ ਰਹੀਆਂ, ਸਾਨੂੰ ਸੰਭਾਲਣਾ ਸਗੋਂ ਮੁਸ਼ਕਿਲ ਹੋ ਰਿਹਾ। ਇਹ ਪ੍ਰਭੂ ਰਾਮ ਦੀ ਕਿਰਪਾ ਵਾ, ਵਿਜੇ ਚੋਪੜਾ ਜੀ ਦੀ ਪ੍ਰੇਰਨਾ ਵਾ, ਜਿਹੜਾ ਕਿ ਇੰਨਾ ਸਾਰਾ ਕੁਛ ਮੈਨੇਜ ਪ੍ਰਭੂ ਰਾਮ ਦੀ ਕਿਰਪਾ ਨਾਲ ਆਪਣੇ ਆਪ ਹੀ ਉਹ ਕਰਵਾ ਲੈਂਦਾ, ਸਾਨੂੰ ਸ਼ਕਤੀ ਦਿੰਦਾ ਵਾ। ਸਾਡੇ ਜਿੰਨੇ ਵੀ ਸਮਾਜ ਸਾਡੇ ਸੇਵਕ ਹੈਗੇ ਆ ਸੰਚਾਲਨ ਕਮੇਟੀ ਦੇ, ਦੇਖੋ ਕਿੰਨੇ ਕਿੰਨੇ ਬਜ਼ੁਰਗ ਹੋ ਗਏ ਆ, ਸੋ ਇਹ ਸਾਰੇ ਹੀ ਪੂਰੀ ਤਨਦੇਹੀ ਨਾਲ ਖੜ੍ਹੇ ਰਹਿੰਦੇ ਆ। ਰਾਤ ਦੇ ਦਸ ਵਜੇ ਜਦੋਂ ਆਰਤੀ ਹੁੰਦੀ ਹੈ, ਫਿਰ ਇਹ ਜਾ ਕੇ ਆਪਣੇ ਘਰਾਂ ਨੂੰ ਜਾਂਦੇ ਆ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਵੀਰ ਸਾਹਿਬ, ਇੱਕ ਤੁਸੀਂ ਸੰਚਾਲਕ ਦੇ ਵਿੱਚ ਮੀਟਿੰਗ ਵੀ ਕੀਤੀ ਹੈ, ਵਿਚਾਰ ਸਾਂਝੇ ਹੋਏ ਨੇ, ਉੱਥੇ ਇਹ ਵੀ ਕਿਹਾ ਗਿਆ ਕਿਹੜੇ ਸਟੇਜਾਂ ਦੇ ਉੱਤੇ ਗਾਣੇ ਵੀ ਲਗਾਏ ਜਾਂਦੇ ਨੇ। ਤੁਹਾਡੇ ਵੱਲੋਂ ਅਪੀਲ ਲਗਾਤਾਰ ਕੀਤੀ ਗਈ ਹੈ, ਸਟੇਜਾਂ ਦੇ ਉੱਤੇ ਰਾਮ ਭਗਤ ਰਾਮ ਜੀ ਦੇ ਗਾਣੇ ਜਾਂ ਮਾਤਾ ਦੇ ਧਾਰਮਿਕ ਗਾਣੇ ਕਿਹੜੇ ਲਗਾਏ ਜਾਣ, ਹਾਂ ਵੀ ਗਾਣੇ ਨਾ ਕਿਹੜੇ ਉੱਥੇ ਵੱਜੇ।
ਬਿਲਕੁਲ ਠੀਕ ਸਵਾਲ ਕੀਤਾ। ਅਸੀਂ ਇਸੇ ਬਾਰੇ ਵਿਚਾਰ ਕੀਤਾ ਸੀ। ਅਸੀਂ ਇਹ ਦੱਸਣਾ ਨਹੀਂ ਸੀ ਚਾਹੁੰਦੇ ਕਿਉਂਕਿ ਇਹ ਗੱਲ ਪਬਲਿਕਲੀ ਨਹੀਂ, ਅੰਦਰੂਨੀ ਮੈਸੇਜ ਅਸੀਂ ਭੇਜਦੇ ਪਏ ਹਾਂ ਸਾਰਿਆਂ ਨੂੰ ਕਿ ਸਟੇਜਾਂ 'ਤੇ ਧਾਰਮਿਕ ਦਿਨ ਹੈ, ਪ੍ਰਭੂ ਦਾ ਦਿਨ ਹੈ, ਪ੍ਰਭੂ ਦੇ ਕੰਮ ਦੇ ਵਿੱਚ ਫਿਲਮੀ ਗਾਣੇ ਲੱਗੇ ਹੋਣ ਤੇ ਇਸ ਤੋਂ ਵੱਡਾ ਸਾਡਾ ਭੱਦਾ ਮਜ਼ਾਕ ਹੋਰ ਕੀ ਬਣੇਗਾ? ਧਰਮ ਦੀ ਬੇਇੱਜ਼ਤੀ ਹੁੰਦੀ ਹੈ ਇਸ ਤਰ੍ਹਾਂ ਨਾਲ। ਜਿਹਦੇ ਲਈ ਅਸੀਂ ਇਕੱਠੇ ਹੋਏ ਹਾਂ, ਜਿਹਦੇ ਲਈ ਇੰਨਾ ਕਰੋੜਾਂ ਰੁਪਏ ਖਰਚ ਹੋ ਰਹੇ ਆ ਕਿ ਲੋਕਾਂ ਨੂੰ ਇਕੱਠਾ ਕਰਨ ਲਈ, ਲੋਕਾਂ ਨੂੰ ਭਗਵਾਨ ਰਾਮ ਦੇ ਆਦਰਸ਼ ਦੱਸਣ ਲਈ, ਨਾ ਕਿ ਫਿਲਮੀ ਗਾਣੇ, ਫਿਲਮੀ ਧੁਨਾਂ 'ਤੇ ਡਾਂਸ ਹੋਵੇ, ਇਹੋ ਜਿਹਾ ਨਹੀਂ। ਪ੍ਰਭੂ ਦੀ ਮਸਤੀ ਜਿੰਨਾ ਮਰਜ਼ੀ ਨੱਚੋ, ਉਹਦੀ ਧੁਨ 'ਤੇ ਨੱਚੋ। ਭਗਵਾਨ ਰਾਮ ਦੇ ਜਿੰਨੇ ਵੀ ਸੰਬੰਧਿਤ ਗਾਣੇ ਜਾਂ ਈਸ਼ਵਰ ਦੇ ਜਿੰਨੇ ਪਰਮੇਸ਼ਵਰ ਦੇ ਗਾਣੇ ਆ ਉਹਦੇ ਗਾਈਏ, ਸੀਤਾ ਰਾਮ ਪਰਿਵਾਰ ਦੇ ਗਾਣੇ ਗਾਈਏ, ਰਾਧੇ ਕ੍ਰਿਸ਼ਨ ਭਗਵਾਨ ਦੇ ਗਾਣੇ ਗਾਈਏ, ਮਾਤਾ ਰਾਣੀ ਦੀਆਂ ਭੇਟਾਂ ਗਾਈਏ ਜਾਂ ਹੋਰ ਜਿੰਨੇ ਵੀ ਗੁਰੂਆਂ ਦੇ ਗਾਣੇ, ਪੀਰਾਂ ਦੇ ਗਾਣੇ ਗਾਈਏ, ਨਾ ਕਿ ਫਿਲਮੀ ਗਾਣੇ। ਆਹ ਨਾ ਘੱਟੋ ਘੱਟ ਇੰਨਾ ਨਾ ਕਰੋ, ਇਹ ਬਹੁਤ ਵੱਡਾ ਮੈਸੇਜ ਜਾਏਗਾ, ਬੁਰਾ ਮੈਸੇਜ ਜਾਂਦਾ, ਧਰਮ ਦੀ ਵੀ ਬੇਅਦਬੀ ਹੁੰਦੀ ਹੈ। ਸੋ ਇਹ ਕੁਛ ਬਾਜ਼ਾਰ ਦੇ ਵਿੱਚ ਅੰਦਰ ਸਾਨੂੰ ਇਹ ਸ਼ਿਕਾਇਤ ਆਉਂਦੀ ਹੈ, ਫਿਰ ਬੰਦ ਵੀ ਕਰਾਈਦਾ, ਲੇਕਿਨ ਲੋਕਾਂ 'ਤੇ ਅਸਰ ਬੁਰਾ ਪੈਂਦਾ ਇਹਦਾ। ਇਹ ਸਟੇਜਾਂ ਵਾਲੇ ਆਪ ਦੇਖਣ, ਉਸ ਇਲਾਕੇ ਦੇ ਜਿਹੜੇ ਕਮੇਟੀਆਂ ਇੰਚਾਰਜ ਹੈ ਉਹ ਜ਼ਰੂਰ ਪ੍ਰਧਾਨ, ਉਹਨਾਂ ਦੀ ਪੂਰੀ ਸਮੁੱਚੀ ਕਮੇਟੀ ਇਸ ਗੱਲ ਦਾ ਧਿਆਨ ਰੱਖੇ ਕਿ ਫਿਲਮੀ ਗਾਣੇ ਨਾ ਬਿਲਕੁਲ ਵੀ ਲੱਗਣ ਔਰ ਭੱਦਾ ਡਾਂਸ ਨਾ ਹੋਵੇ ਔਰ ਅਸ਼ਲੀਲ ਡਾਂਸ ਨਾ ਕਿਸੇ ਤਰ੍ਹਾਂ ਦਾ ਵੀ ਹੋਵੇ। Thank you.
ਤੁਸੀਂ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਸੁਦੇਸ਼ ਵੀਰ ਜੀ ਦੇ ਨਾਲ, ਸੰਚਾਲਕ ਕਮੇਟੀ ਦੇ ਇੰਚਾਰਜ ਨੇ। ਉਹਨਾਂ ਨੇ ਅੱਜ ਵਿਚਾਰ ਸਾਂਝੇ ਕੀਤੇ ਨੇ। ਸੱਤਰ ਤੋਂ ਅੱਸੀ ਜੋ ਲੋਕ ਇੱਥੇ ਪਹੁੰਚਦੇ ਨੇ, ਡਿਊਟੀਆਂ ਲਗਾਈਆਂ ਜਾਂਦੀਆਂ ਤੇ ਉਸ ਤੋਂ ਬਾਅਦ ਉਹਨਾਂ ਦੇ ਕਿਹੜੇ ਆ ਹਰ ਸਤਾਰਾਂ ਜ਼ੋਨ ਬਣਾਏ ਗਏ ਨੇ। ਸਤਾਰਾਂ ਜ਼ੋਨ 'ਚ ਇੱਕ ਇੱਕ ਟੀਮ ਦੇ ਵਿੱਚ ਪੰਜ ਪੰਜ ਛੇ ਛੇ ਕਿਹੜੇ ਨੌਜਵਾਨ ਉਸ ਦੇ ਸੇਵਾ ਕਰਦੇ ਨੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਛੇ ਅਪ੍ਰੈਲ ਨਿਕਲਣ ਵਾਲੀ ਸ਼ੋਭਾ ਯਾਤਰਾ ਦੇ ਸਬੰਧ ਵਿੱਚ ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਅਗਵਾਈ ਛੇ ਅਪ੍ਰੈਲ ਨੂੰ ਸ਼ੋਭਾ ਯਾਤਰਾ ਨਿਕਲਣੀ, ਉਹਦੇ ਸਬੰਧ ਵਿੱਚ ਸੰਚਾਲਕ ਮੀਟਿੰਗ ਕੀਤੀ ਗਈ। ਕੈਮਰਾਮੈਨ ਅਜੇ ਦੇ ਨਾਲ ਸੋਨ ਮਹਾਜਨ, jagbani ਟੀਵੀ, ਜਲੰਧਰ।